ਰੂਬਰੂ ਪ੍ਰੋਗਰਾਮ ਦੇ ਵਿੱਚ ਸਵਾਗਤ, ਜੀ ਆਇਆਂ ਨੂੰ ਤੁਹਾਡਾ ਸਾਰਿਆਂ ਦਾ। ਮੈਂ ਕਮਲਪ੍ਰੀਤ ਕੌਰ। ਸਾਡਾ ਇਹ ਪ੍ਰੋਗਰਾਮ ਜਿਹੜਾ ਕਿ ਹਮੇਸ਼ਾ ਇੱਕ ਮਾਣਮੱਤੀ ਸ਼ਖਸੀਅਤ ਨੂੰ ਤੁਹਾਡੇ ਰੂਬਰੂ ਕਰਾਉਂਦਾ ਹੈ, ਉਹ ਮਾਣਮੱਤੀ ਸ਼ਖਸੀਅਤ ਚਾਹੇ ਕਿਸੇ ਵੀ ਫੀਲਡ ਦੀ ਹੋਵੇ, ਲਿਟਰੇਰੀ ਦੀ ਗੱਲ ਕਰ ਲਈਏ, ਗਾਇਕਾ ਹੋਣ, ਚਾਹੇ ਉਹ ਲਿਖਾਰੀ ਹੋਣ, ਚਾਹੇ ਉੱਚ ਪਦਵੀ ਤੇ ਬੈਠੇ ਹੋਏ ਸਾਡੇ ਐਡਮਿਨਿਸਟ੍ਰੇਟਿਵ ਦੇ ਕੋਈ ਸਰਵਿਸਾਂ ਨਿਭਾਉਂਦੇ ਹੋਣ, ਤੇ ਜਦੋਂ ਅਸੀਂ ਉਹਨਾਂ ਦੇ ਬਾਰੇ ਗੱਲਬਾਤ ਕਰਦੇ ਹਾਂ ਤੇ ਸੱਚਮੁੱਚ ਲੱਗਦਾ ਹੈ ਕਿ ਜ਼ਿੰਦਗੀ ਐਦਾਂ ਦੀ ਹੋਣੀ ਚਾਹੀਦੀ ਹੈ। ਛੋਟੀਆਂ-ਛੋਟੀਆਂ ਝਲਕੀਆਂ ਤੁਸੀਂ ਹੁਣੇ ਵੇਖੀਆਂ ਔਰ ਮਾਣਮੱਤੀ ਸ਼ਖਸੀਅਤ ਜਦੋਂ ਸੰਘਰਸ਼ ਕਰਕੇ ਆਪਣੇ ਸੁਪਨਿਆਂ ਨੂੰ ਇੱਕ ਉਡਾਰੀਆਂ ਦੇ ਵਿੱਚ ਉੱਚੇ ਆਸਮਾਨ ਤੇ ਲੈ ਕੇ ਜਾਂਦੀ ਹੈ, ਫਿਰ ਆਸਮਾਨ ਤੇ ਉਹਨਾਂ ਦਾ ਨਾਮ ਲਿਖਿਆ ਜਾਂਦਾ ਹੈ। ਫਿਰ ਮਾਣ ਹੁੰਦਾ ਹੈ ਉਸ ਪਿੰਡ ਨੂੰ, ਉਸ ਗਰਾਂ ਨੂੰ, ਜਿਨ੍ਹਾਂ ਪਿੰਡਾਂ ਤੋਂ ਉੱਠ ਕੇ ਹਮੇਸ਼ਾ ਉਹਨਾਂ ਨੇ ਆਪਣੇ ਦਿਲ ਦੇ ਵਿੱਚ ਪਿੰਡ ਦਾ ਪਿਆਰ, ਮੋਹ, ਪਰਿਵਾਰ ਦਾ ਹਮੇਸ਼ਾ ਮੋਹ ਲੈ ਕੇ ਅੱਗੇ ਵਧੇ ਹਨ। ਅੱਗੇ ਵਧਦਿਆਂ ਹੋਇਆਂ ਜ਼ਿੰਦਗੀ ਨੂੰ ਇਹੋ ਜਿਹੀ ਆਪਣੀ ਕਹਾਣੀ ਦੇ ਵਿੱਚ ਆਪ ਖੁਦ ਹੀ ਲਿਖਿਆ ਹੈ ਤੇ ਫਿਰ ਲੱਗਦਾ ਹੈ ਕਿ ਸੱਚਮੁੱਚ ਇਹ ਜ਼ਿੰਦਗੀ ਨਾਮਾ ਉਹਨਾਂ ਦਾ ਹੀ ਹੈ। ਉਹਨਾਂ ਦੇ ਜ਼ੁਬਾਨ ਤੋਂ ਜਦੋਂ ਇਹ ਕਹਾਣੀ ਅਸੀਂ ਸੁਣਦੇ ਹਾਂ, ਇਹ ਸੱਚਮੁੱਚ ਇੱਕ ਕਹਾਣੀ ਨਹੀਂ ਹੁੰਦੀ, ਇੱਕ ਸੰਘਰਸ਼ਮਈ ਉਹ ਜ਼ਿੰਦਗੀ ਦਾ ਵਾਕਾ ਹੁੰਦਾ ਹੈ ਜਿਹੜਾ ਕਿ ਇਸ ਇੰਟਰਵਿਊ ਦੇ ਵਿੱਚ ਤੁਹਾਨੂੰ ਵਿਖਾਇਆ ਜਾਂਦਾ ਹੈ। ਅੱਜ ਬੜੇ ਮਾਣ ਦੇ ਨਾਲ ਮਹਿਸੂਸ ਕਰਦੇ ਹਾਂ ਉਸ ਮਾਣਮੱਤੀ ਸ਼ਖਸੀਅਤ ਉੱਤੇ ਜਿਨ੍ਹਾਂ ਨੇ ਸਿਰਫ ਪੰਜਾਬ ਦੇ ਵਿੱਚ ਆਪਣਾ ਨਾਮਣਾ ਨਹੀਂ ਖੱਟਿਆ, ਸਗੋਂ ਕਿ ਭਾਰਤ ਮਾਤਾ ਦੇ ਚੰਗੇ ਸਪੂਤ ਬਣ ਕੇ ਹਰ ਜਗ੍ਹਾ ਤੇ, ਹਰ ਕਿੱਸੇ ਦੇ ਵਿੱਚ, ਹਰ ਕਹਾਣੀਆਂ ਦੇ ਵਿੱਚ ਆਪਣਾ ਨਾਮ ਬਹੁਤ ਸੋਹਣੇ ਤਰੀਕੇ ਦੇ ਨਾਲ ਲਿਖਿਆ ਹੋਇਆ ਹੈ। ਅੱਜ ਸਾਡੇ ਸਟੂਡੀਓ ਦੇ ਵਿੱਚ ਪਹੁੰਚੇ ਨੇ, ਰੂਬਰੂ ਪ੍ਰੋਗਰਾਮ ਦਾ ਸ਼ਿੰਗਾਰ ਬਣ ਰਹੇ ਨੇ, ਬਹੁਤ ਹੀ ਮਾਣਮੱਤੀ ਸ਼ਖਸੀਅਤ ਸਾਡੇ ਕੋਲ ਪਹੁੰਚੀ ਹੈ, IAS ਸਰਦਾਰ ਗੁਰਕੀਰਤ ਸਿੰਘ ਗਿੱਲ। ਸੋ ਜਿਹੜੇ ਕਿ ਫਾਰਮਰ ਐਡੀਸ਼ਨਲ ਚੀਫ ਸੈਕਟਰੀ ਮਹਾਰਾਸ਼ਟਰ ਸਰਵਿਸਿਜ਼ ਆਪਣੀਆਂ ਨਿਭਾ ਚੁੱਕੇ ਨੇ ਔਰ ਸੋਸ਼ਲ ਵਰਕਰ ਵੀ ਰਹਿ ਰਹੇ ਨੇ ਔਰ ਅਰਬਨ ਡਿਵੈਲਪਮੈਂਟ ਦੇ ਵਿੱਚ ਉਹਨਾਂ ਦਾ ਇੱਕ ਵਿਸ਼ੇਸ਼ ਯੋਗਦਾਨ ਹੈ। ਔਰ ਜੇ ਗੱਲ ਕਰੀਏ ਤਾਂ ਪੜ੍ਹਾਈ ਦੇ ਵਿੱਚ ਹਮੇਸ਼ਾ ਉਹਨਾਂ ਉਹਨਾਂ ਬੱਚਿਆਂ ਨੂੰ ਹੱਲਾਸ਼ੇਰੀਆਂ ਦਿੱਤੀਆਂ ਨੇ। ਅੱਜ ਵੀ ਪਿੰਡ-ਪਿੰਡ ਜਾ ਕੇ ਹੋਕਾ ਲਾਉਂਦੇ ਨੇ ਕਿ ਬੱਚਿਓ ਖੂਬ ਪੜ੍ਹੋ, ਤਰੱਕੀਆਂ ਕਰੋ, ਚੰਗੇ ਕੰਮ ਕਰੋ, ਆਪਣੇ ਪੰਜਾਬ ਦਾ, ਆਪਣੀ ਭਾਰਤ ਦਾ ਨਾਮ ਹਮੇਸ਼ਾ ਹਮੇਸ਼ਾ ਉੱਚੇ ਸਿਖਰਾਂ ਤੇ ਲੈ ਕੇ ਜਾਓ। ਬਹੁਤ ਬਹੁਤ ਜੀ ਆਇਆਂ ਨੂੰ, ਸਵਾਗਤ sir ਤੁਹਾਡਾ।
Thank you ਜੀ, my pleasure, ਸ਼ੁਕਰੀਆ।
ਜੀ, ਸਭ ਤੋਂ ਪਹਿਲਾਂ ਬਹੁਤ ਬਹੁਤ ਮੁਬਾਰਕਾਂ, ਬਹੁਤ ਸੋਹਣਾ ਜ਼ਿੰਦਗੀਨਾਮਾ ਹੈ ਤੁਹਾਡਾ ਤੇ ਅੱਜ ਅਸੀਂ ਇਸ ਜ਼ਿੰਦਗੀਨਾਮੇ ਦੇ ਵਿੱਚੋਂ ਬਹੁਤ ਕੁਝ ਸਿੱਖਣਾ ਹੈ ਤੇ ਬਹੁਤ ਸਾਰੇ ਸਾਡੇ ਦਰਸ਼ਕ ਜਿਹੜੇ ਬੈਠੇ ਦੇਖ ਰਹੇ ਨੇ, ਬਹੁਤ ਸਾਰੀਆਂ ਪ੍ਰੇਰਨਾਵਾਂ ਤੁਹਾਡੇ ਤੋਂ ਲੈਣਗੇ। ਸਭ ਤੋਂ ਪਹਿਲਾਂ ਗੁੜਤੀ ਦੀ ਗੱਲ ਕਰਦੇ ਹਾਂ, ਉਸ ਗਰਾਂ ਦੀ ਗੱਲ ਕਰਦੇ ਹਾਂ ਜਿੱਥੇ ਗਿੱਲ ਸਾਹਿਬ ਹੋਰਾਂ ਦਾ ਜਨਮ ਹੋਇਆ, ਉਹ ਪਿੰਡ, ਉਹ ਗਲੀਆਂ ਜਿੱਥੇ ਸਕੂਲਾਂ ਦੇ ਵਿੱਚ ਤੁਸੀਂ ਪੜ੍ਹਨ ਗਏ। ਤੇ ਮੈਂ ਤੁਹਾਡਾ ਪਿਛੋਕੜ ਜਾਣਨਾ ਚਾਹੁੰਦੀ ਹਾਂ ਤੇ ਨਾਲ ਦੀ ਨਾਲ ਮੈਨੂੰ ਪੜ੍ਹਾਈ ਦਾ ਜਿਹੜਾ ਸਾਰਾ ਸਫ਼ਰ ਹੈ ਉਹ ਕਿਸ ਤਰ੍ਹਾਂ ਦਾ ਰਿਹਾ, ਇਹ ਵੀ ਦੱਸੋ।
ਸੰਨ 1950 ਦੇ ਵਿੱਚ ਇੱਕ ਪਿੰਡ ਡਰੋਲੀ ਭਾਈਕੇ ਵਿੱਚ ਮੇਰਾ ਜਨਮ ਹੋਇਆ ਸੀ ਜੀ।
ਹੂੰ ਜੀ।
ਮੇਰੇ ਫਾਦਰ ਸਾਹਿਬ ਉਦੋਂ ਉੱਥੇ ਬਤੌਰ ਹੈਡਮਾਸਟਰ ਸੇਵਾਵਾਂ ਨਿਭਾ ਰਹੇ ਸੀ। ਉੱਥੇ 2-4 ਸਾਲ ਰਹਿਣ ਤੋਂ ਬਾਅਦ ਉਹਨਾਂ ਦੀ ਟ੍ਰਾਂਸਫਰ ਹੋ ਗਈ। ਜਿਵੇਂ ਤੁਹਾਨੂੰ ਪਤਾ ਹੀ ਹੈ ਵੀ ਨੌਕਰੀ ਦੀਆਂ ਟ੍ਰਾਂਸਫਰ ਹੁੰਦੀਆਂ ਰਹਿੰਦੀਆਂ।
ਹਾਂਜੀ।
ਫਿਰ ਪੰਜਾਬ ਦੇ ਕਈ ਪਿੰਡਾਂ ਦੇ ਵਿੱਚੋਂ ਦੀ ਹੁੰਦੇ ਬੱਧਨੀ ਕਲਾਂ, ਚੜਿੱਕ, ਮਹਾਰਾਜ, ਮਹਾਰਾਜ ਦੋ ਵਾਰ, ਤੇ 1965 ਦੇ ਵਿੱਚ ਮੈਂ ਫਿਰ ਮੈਟ੍ਰਿਕ ਕੀਤੀ ਗਵਰਨਮੈਂਟ ਹਾਈ ਸਕੂਲ ਮਹਾਰਾਜ ਤੋਂ।
ਹੂੰ ਜੀ। ਹੂੰ ਜੀ।
ਤੇ ਉਸ ਤੋਂ ਬਾਅਦ ਇੱਛਾ ਸੀ ਕਿ ਫੌਜ ਦੇ ਵਿੱਚ ਭਰਤੀ ਹੋਈਏ, ਜਿਵੇਂ ਕਿ ਹਰ ਪੰਜਾਬੀ ਦੀ ਇੱਛਾ ਹੁੰਦੀ ਹੈ ਮੈਂ ਫੌਜ 'ਚ ਜਾਵਾਂ।
ਜੀ।
ਤੋ ਮੇਰੀ NDA ਦੇ ਵਿੱਚ ਸਿਲੈਕਸ਼ਨ ਹੋ ਗਈ ਸੀ, ਪਰ ਕੁਝ ਕਾਰਨਾਂ ਕਰਕੇ ਮੈਂ ਨਹੀਂ ਜੁਆਇਨ ਕਰ ਸਕਿਆ।
ਅੱਛਾ ਜੀ।
ਉਸ ਤੋਂ ਬਾਅਦ ਫਿਰ ਗਵਰਨਮੈਂਟ ਰਜਿੰਦਰਾ ਕਾਲਜ ਬਠਿੰਡਾ ਤੋਂ ਪ੍ਰੀ ਇੰਜੀਨੀਅਰਿੰਗ ਕੀਤੀ।
ਜੀ।
ਉਸ ਤੋਂ ਬਾਅਦ DAV college 'ਚ ਇੱਕ ਸਾਲ ਲਗਾਇਆ ਚੰਡੀਗੜ੍ਹ।
ਜੀ।
ਫਿਰ ਪੰਜਾਬ ਯੂਨੀਵਰਸਿਟੀ ਜੀਓਲੋਜੀ ਡਿਪਾਰਟਮੈਂਟ ਦੇ ਵਿੱਚੋਂ ਮੈਂ MSc with honours ਕੀਤੀ 1972 'ਚ।
ਹੂੰ ਓਕੇ। ਜੀ।
ਉਦੋਂ ਵੀ ਮੈਂ ਦੋ ਡਿਗਰੀਆਂ ਲਈਆਂ, ਇੱਕ ਤਾਂ ਮਾਸਟਰ ਇਨ ਐਨਵਾਇਰਮੈਂਟਲ ਸਾਇੰਸਸ, ਇੱਕ ਟੈਕਸਾਸ ਦੇ ਵਿੱਚ ਯੂਨੀਵਰਸਿਟੀ ਹੈ ਬੇਲਰ ਯੂਨੀਵਰਸਿਟੀ, ਉੱਥੋਂ ਕੀਤੀ।
ਅੱਛਾ ਜੀ। ਹੂੰ ਹੂੰ ਹੂੰ
ਉਸ ਤੋਂ ਬਾਅਦ ਫਿਰ ਸਰਕਾਰ ਵੱਲੋਂ ਇੱਕ ਵਾਰ ਮੌਕਾ ਮਿਲਿਆ ਯਾਰਕਸ਼ਾਇਰ ਜਾਣ ਦਾ, ਉੱਥੋਂ ਮੈਂ MSc ਇਨ ਪਬਲਿਕ ਪਾਲਿਸੀ ਕੀਤੀ।
ਹੂੰ
ਤੋ ਇਸ ਕਰਕੇ ਡਿਗਰੀਆਂ ਤਾਂ ਕਈ ਇਕੱਠੀਆਂ ਕਰ ਲਈਆਂ ਔਰ ਕੰਮ ਵੀ ਬੜੀਆਂ ਆਈਆਂ, ਇਹਦੇ 'ਚ ਵੀ ਕੋਈ ਸ਼ੱਕ ਨਹੀਂ।
ਅੱਛਾ ਜੀ। ਮਤਲਬ ਜਿੱਥੇ ਜਿੱਥੇ ਲੱਗਿਆ ਬਸ ਉੱਥੇ ਆਪਾਂ ਪੜ੍ਹਾਈ ਦੇ ਵਿੱਚ ਹਮੇਸ਼ਾ ਮਾਸਟਰ ਡਿਗਰੀ ਲੈ ਲਈ।
ਹਾਂ, ਪੜ੍ਹਾਈ ਕਰਕੇ ਕਾਗਜ਼ ਲੈ ਲਿਆ, ਪਰ ਉਹ ਕਾਗਜ਼ ਲੈਣ ਦਾ ਮਹੱਤਵ ਇਹ ਸੀਗਾ ਵੀ ਕੁਛ ਨਾ ਕੁਛ ਜ਼ਿਹਨ ਦੇ ਵਿੱਚ ਰਹਿ ਜਾਂਦਾ ਤੇ ਉਹਨੂੰ ਤੁਸੀਂ ਕਿਤੇ ਨਾ ਕਿਤੇ ਅਪਲਾਈ ਕਰਦੇ ਹੋ।
ਹੂੰ ਬਹੁਤ ਸੋਹਣੀ ਗੱਲ ਹੈ।
ਤੇ ਮੇਰੇ ਸ਼ੁਰੂ ਤੋਂ ਹੀ ਇਹ ਸੀਗੀ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਮੇਰੇ ਮੈਂਟਰ ਮੇਰੇ ਫਾਦਰ ਸਾਹਿਬ ਤੇ ਮੇਰੇ ਮਦਰ, ਔਰ ਫਾਦਰ ਸਾਹਿਬ ਨੂੰ ਇਹ ਬਹੁਤ ਸੀਗਾ ਵੀ ਤੁਸੀਂ ਮਿਹਨਤ ਕਰੋ,
ਜੀ। ਹੂੰ
ਇੱਕ ਦੂਜੇ ਪਾਸਿਓਂ ਸੁਣ ਕੇ, ਉਹ ਯਾਰ ਬੜਾ ਮਾੜਾ ਹਾਲ ਹੈ, ਬੜੇ ਹੋ ਗਿਆ, ਲੁੱਟੇ ਗਏ, ਪੱਟੇ ਗਏ, ਇਹਨਾਂ ਤੇ ਕਹਿੰਦਾ ਧਿਆਨ ਨਾ ਦਿਓ, ਤੁਸੀਂ ਆਪਦੇ ਕੰਮ 'ਚ ਮਗਨ ਰਹੋ ਤੇ ਉਧਰ ਨੂੰ ਚੱਲੇ ਚੱਲੋ।
ਕਿਆ ਬਾਤ ਹੈ। ਹੂੰ
ਤੇ ਉਹਨਾਂ ਨੇ ਇੱਕ ਚਿੰਗਾਰੀ ਛੱਡਤੀ ਵੀ ਤੂੰ IAS ਬਣਨਾ।
ਹੂੰ, ਕਿਆ ਬਾਤ ਹੈ।
ਤੇ ਫਿਰ ਪੜ੍ਹ ਕੇ ਕਾਫੀ ਮਿਹਨਤ ਵੀ ਕੀਤੀ ਤੇ 1976 ਦੇ ਵਿੱਚ ਮੈਂ IAS qualify ਕਰ ਲਿਆ ਔਰ ਚੰਗੇ ਰੈਂਕ ਤੇ ਸੀ।
ਹੂੰ ਬਿਲਕੁਲ। ਓਕੇ। ਹੂੰ
I was 52 in the whole all India list.
ਕਿਆ ਬਾਤ ਹੈ।
ਤੇ ਮਹਾਰਾਸ਼ਟਰ ਕਾਡਰ ਅਲਾਟ ਹੋ ਗਿਆ। ਉਸ ਤੋਂ ਬਾਅਦ ਫਿਰ 35 ਸਾਲ ਮਹਾਰਾਸ਼ਟਰ ਦੀ ਸੇਵਾ ਕੀਤੀ, ਵਿੱਚੋਂ 2-3 ਸਾਲ ਸੈਂਟਰ 'ਚ ਵੀ ਲਗਾਏ।
ਹੂੰ ਅੱਛਾ ਜੀ। ਠੀਕ ਹੈ।
ਤੋ ਇਸ ਕਰਕੇ ਉਹ ਕਾਫੀ ਹੁੰਦਾ ਰਿਹਾ। ਪਰ ਇਸ ਤੋਂ ਪਹਿਲਾਂ ਮੈਨੂੰ ਇੱਕ ਬੜਾ ਸਿੱਖਣ ਦਾ ਤਜਰਬਾ ਮਿਲਿਆ ਜੀ। ਮੈਂ ਤਕਰੀਬਨ IAS join ਕਰਨ ਤੋਂ ਪਹਿਲਾਂ, ਉਹ ਵੀ UPSC ਦਾ ਐਗਜ਼ਾਮੀਨੇਸ਼ਨ ਹੁੰਦਾ, ਉਹਨੂੰ ਕਹਿੰਦੇ ਨੇ ਜੀਓਲੋਜਿਸਟਸ ਐਗਜ਼ਾਮੀਨੇਸ਼ਨ, ਤੇ ਉਹਦੇ ਵਿੱਚ ਜੀਓਲੋਜੀਕਲ ਸਰਵੇ ਆਫ ਇੰਡੀਆ ਦੇ ਵਾਸਤੇ ਕਲਾਸ 1 ਆਫੀਸਰਸ ਭਰਤੀ ਕਰਦੇ ਆ।
ਜੀ। ਠੀਕ ਹੈ।
ਕਿਉਂਕਿ ਮੈਂ MSc geology ਕੀਤੀ ਸੀ, ਮੈਂ ਪਹਿਲੇ ਟਰਨ 'ਚ ਉਹ ਪਾਸ ਹੋ ਗਿਆ। ਮੇਰਾ ਰਿਕਾਰਡ ਹੈ, ਮੈਂ ਅੱਜ ਤੱਕ UPSC ਦੇ ਐਗਜ਼ਾਮ 'ਚ ਫੇਲ ਨਹੀਂ ਹੋਇਆ, ਉਹ ਚਾਹੇ NDA ਹੋਵੇ, ਚਾਹੇ GSI ਹੋਵੇ, ਚਾਹੇ IAS ਹੋਵੇ।
ਓਹ, ਕਿਆ ਬਾਤ ਹੈ। ਹਾਂ।
ਤੇ ਉਹਦੇ 'ਚ ਮੈਂ ਪਾਸ ਹੋ ਗਿਆ ਤੇ ਮੇਰੀ ਪੋਸਟਿੰਗ ਅਰੁਣਾਚਲ ਪ੍ਰਦੇਸ਼ ਹੋ ਗਈ ਜੀ।
ਅੱਛਾ ਜੀ।
ਤੇ ਸਾਰੇ ਬੜਾ ਯਾਰ ਐਡੀ ਦੂਰ ਜਾਏਗਾ, ਮਤਲਬ ਐਡੀ ਕਦੋਂ।
ਇਹ ਪਹਿਲੀ ਪੋਸਟਿੰਗ ਸੀ ਤੁਹਾਡੀ?
ਇਹ ਮੇਰੀ ਪਹਿਲੀ ਪ੍ਰੋਫੈਸ਼ਨਲ ਕੈਰੀਅਰ ਦੇ ਵਿੱਚ ਜਿਹੜੇ ਮਤਲਬ ਨੌਕਰੀ ਵਾਲੇ ਧੰਦੇ, ਜਦੋਂ ਤਨਖਾਹ ਮਿਲਣ ਲੱਗੀ, ਇਹ ਪਹਿਲੀ ਸੀਗੀ।
ਤੁਹਾਡੀ ਠੀਕ ਹੈ ਜੀ।
ਔਰ ਅਰੁਣਾਚਲ ਬੜਾ ਰੌਣਕੀ ਦੇਸ਼ ਹੈ ਜੀ, Very interesting place.
ਹਾਂਜੀ। ਹੂੰ
ਉੱਥੇ 2 ਸਾਲ ਸੇਵਾ ਕਰਨ ਦਾ ਮੌਕਾ ਮਿਲਿਆ।
ਹੂੰ
ਤੇ ਉਸ ਤੋਂ ਬਾਅਦ ਫਿਰ ਮੈਂ ਅਸਾਮ ਕਾਡਰ, ਅਸਾਮ ਸਰਕਲ ਸੀਗਾ ਜੀਓਲੋਜੀਕਲ ਸਰਵੇ ਆਫ ਇੰਡੀਆ ਦਾ, ਉੱਥੇ ਪੜ੍ਹਦਾ ਸੀ।
ਜੀ।
ਔਰ ਇੱਕ ਮੇਰੀ ਇਹ ਸੀਗਾ ਵੀ ਲੋਕ ਮੈਨੂੰ ਕਹਿੰਦੇ ਆ ਤੂੰ IAS ਦੀ ਤਿਆਰੀ ਕਰਦਾ, ਛੁੱਟੀ ਲੈ ਲਾ, ਤੂੰ ਕੋਚਿੰਗ ਕਰਾ ਲਾ ਕਿਤੋਂ, ਤੂੰ ਇੰਸਟੀਚਿਊਟ ਜੁਆਇਨ ਕਰ ਲੈ।
ਹੂੰ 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 ਹੂੰ।
ਮੈਂ ਕਿਹਾ ਯਾਰ ਉਹਦੀ ਤਾਂ ਲੋੜ ਨਹੀਂ, ਨੌਕਰੀ ਮੇਰੀ ਚੱਲ ਰਹੀ ਹੈ, ਨੌਕਰੀ ਤੇ ਵੀ ਜਾਵਾਂਗੇ, ਸ਼ਾਮ ਨੂੰ ਆ ਕੇ ਪੜ੍ਹ ਲਿਆ ਕਰਾਂਗੇ, ਕੋਈ ਐਡੀ ਗੱਲ ਨਹੀਂ।
ਅੱਛਾ, ਕਿਆ ਬਾਤ ਹੈ।
ਇੱਥੋਂ ਤੱਕ ਕਿ ਜਦੋਂ ਅਗਲੇ ਦਿਨ ਐਗਜ਼ਾਮ ਹੁੰਦਾ ਸੀ, ਮੈਂ ਉਦੋਂ ਇੱਕ ਦਿਨ ਪਹਿਲਾਂ ਤੇਜਪੁਰ ਮੇਰੀ ਪੋਸਟਿੰਗ ਸੀ ਤੇ ਗੁਹਾਟੀ ਸੈਂਟਰ ਸੀਗਾ।
ਹੂੰ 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 ਹੂੰ।
ਮੈਂ ਕਿਹਾ ਵੀ ਮੈਂ ਤੇਜਪੁਰ ਨੌਕਰੀ ਕਰਕੇ ਰਾਤ ਦੀ ਗੱਡੀ ਲੈ ਕੇ ਸਵੇਰੇ ਗੁਹਾਟੀ ਪਹੁੰਚ ਕੇ ਐਗਜ਼ਾਮ ਦੇ ਕੇ ਸ਼ਾਮ ਨੂੰ ਆ ਜਾਊਂਗਾ।
ਆ ਜਾਊਂਗਾ।
ਸੋ ਮਤਲਬ ਜ਼ਿੰਦਗੀ ਦੇ ਵਿੱਚ ਇੱਕ ਕੰਮ ਛੱਡਤਾ ਜੀ, ਮੈਂ ਹੁਣ ਆਹ ਕਰ ਰਿਹਾ, ਦੂਜੇ ਛੱਡ ਦਿੰਦਾ, ਉਹ ਨਹੀਂ ਚੱਲਦਾ।
ਹੂੰ।
ਇਹ ਬੜਾ
ਗਿੱਲ ਸਾਹਿਬ, ਇਹਦੇ ਪਿੱਛੇ ਹੌਸਲਾ, ਆਪਣੇ ਆਪ ਤੇ ਇੱਕ ਯਕੀਨ, ਆਪਣੀ ਮਿਹਨਤਾਂ ਨੂੰ ਹਮੇਸ਼ਾ ਅੱਗੇ ਲੈ ਕੇ ਜਾਣਾ, ਇਹ ਕੁਝ ਸੀ ਨਾ ਪਿੱਛੇ।
ਉਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਨਾ ਜੀ, ਇੱਕ ਮੈਂਟਰ ਹੁੰਦਾ ਜਿਹਦਾ ਤੁਹਾਡਾ ਜ਼ਿਹਨ ਦੇ ਵਿੱਚ ਵਸ ਜਾਂਦਾ ਉਹ, ਫਿਰ ਉਹ ਉਹਦੇ ਤੋਂ ਮਿਲਦਾ ਰਹਿੰਦਾ।
ਹਾਂਜੀ। ਤੁਹਾਡੇ ਪਿਤਾ ਜੀ।
ਤੋ ਹੋਰ ਵੀ ਲੋਕ ਮਿਲਦੇ ਰਹਿੰਦੇ ਨੇ। ਮੈਂ ਸਾਰੇ ਟੀਚਰ ਸਾਹਿਬਾਨ ਦਾ, ਜਿਹੜੇ ਵੀ ਗੁਰੂ ਰਹੇ ਨੇ ਸਾਡੇ, ਉਹਨਾਂ ਦਾ ਬੜਾ ਸ਼ੁਕਰੀਆ ਅਦਾ ਕਰਾਂ ਕਿਉਂਕਿ ਉਹਨਾਂ ਨੇ ਬੜਾ ਕੁਝ ਦਿੱਤਾ, ਬੜਾ ਕੁਝ ਸਿਖਾਇਆ ਸਮੇਂ-ਸਮੇਂ ਤੇ ਲਾਈਫ ਦੇ ਵਿੱਚ।
ਹੂੰ ਹੂੰ ਹੂੰ। ਜੀ ਜੀ। ਹੂੰ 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 ਹੂੰ
ਤੇ ਇਸ ਤਰ੍ਹਾਂ ਇਹੋ ਜਿਹੇ ਪਿਛੋਕੜ ਤੋਂ, ਗਵਰਨਮੈਂਟ ਹਾਈ ਸਕੂਲ ਮਹਿਰਾਜ ਤੋਂ ਪਹਿਲੀ ਪ੍ਰੇਰਨਾ ਮੈਨੂੰ ਉਦੋਂ ਮਿਲੀ ਜੀ, ਸਾਡੇ ਸਕੂਲ ਦੇ ਵਿੱਚ ਇੱਕ ਵਾਰ ਫੰਕਸ਼ਨ ਹੋਇਆ ਸੀਗਾ ਤੇ ਉੱਥੇ ਡਿਪਟੀ ਕਮਿਸ਼ਨਰ ਨੂੰ ਬੁਲਾਇਆ ਸੀ।
ਹੂੰ। ਜੀ।
ਤੋਂ ਸਾਰੇ ਆਸੇ-ਪਾਸੇ SP ਜੋ ਵੀ ਸੀਗੇ ਮਤਲਬ, ਤੇ ਮੈਂ ਬਾਅਦ 'ਚ ਫਾਦਰ ਸਾਹਿਬ ਨੂੰ ਪੁੱਛਿਆ, ਮੈਂ ਇਹ ਕੀ ਗੱਲ ਹੈ ਵੀ ਇਹ ਬੰਦਾ ਕੌਣ ਹੈ?
ਹਾਂਜੀ। ਹਾਂ ਹਾਂ ਹਾਂ।
ਕਹਿੰਦੇ ਡਿਪਟੀ ਕਮਿਸ਼ਨਰ ਹੈ। ਮੈਂ ਕਿਹਾ ਇਹ ਕੀ ਹੁੰਦਾ?
ਇਹ ਕਹਿੰਦੇ ਜ਼ਿਲ੍ਹੇ ਦਾ ਮੁੱਖ ਹੁੰਦਾ।
ਹਾਂ, ਉਦੋਂ ਨਹੀਂ ਪਤਾ ਸੀ। ਹਾਂ।
ਮੈਂ ਕਿਹਾ ਮੈਂ ਇਹੀ ਬਣਨਾ।
ਹਾਂ, ਕਿਆ ਬਾਤ ਹੈ।
ਉਹ ਕਹਿੰਦੇ ਮਿਹਨਤ ਕਰੇਗਾ ਤਾਂ ਬਣ ਜਾਏਗਾ, ਨਹੀਂ ਤਾਂ ਕੋਈ ਨਹੀਂ।
ਅੱਛਾ ਜੀ।
ਸੋ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਹੁੰਦੀਆਂ ਰਹੀਆਂ, ਪੜ੍ਹਦੇ ਰਹੇ।
ਹੂੰ।
ਖੇਡਾਂ ਦਾ ਸ਼ੌਕ ਸੀ। ਮੈਂ
ਅੱਛਾ ਜੀ।
I participate, I was not a state champion in badminton, ਪਰ ਸਟੇਟ ਲੈਵਲ ਤੱਕ ਖੇਡੇ ਸੀ।
ਅੱਛਾ ਜੀ।
ਲਾਸਟ ਫਾਈਨਲ 'ਚ ਹਾਰ ਗਏ ਸੀ, so I was the runner up.
ਠੀਕ ਹੈ, ਠੀਕ ਹੈ।
ਤੋ ਉਹ ਗਾਂਹ ਵੀ ਸ਼ੌਕ ਕਾਇਮ ਰਹੇ।
ਠੀਕ ਹੈ। ਗਿੱਲ ਸਾਹਿਬ, ਤੁਸੀਂ ਦੱਸਿਆ ਆਪਣੀ ਇਹ ਸੰਘਰਸ਼ ਰੂਪੀ ਕਹਾਣੀ ਨੂੰ ਔਰ ਇਹਦੇ ਵਿੱਚ ਸਾਨੂੰ ਬੜਾ ਕੁਝ ਸਿੱਖਣ ਨੂੰ ਮਿਲ ਰਿਹਾ ਹੈ। ਉਹਦੇ ਵਿੱਚ ਸਭ ਤੋਂ ਪਹਿਲਾਂ ਕਿ ਘਰ ਪਰਿਵਾਰ ਦਾ ਸਾਥ ਹੋਣਾ ਲਾਜ਼ਮੀ ਹੈ। ਘਰ ਪਰਿਵਾਰ ਦੀ ਹੱਲਾਸ਼ੇਰੀ ਜੇਕਰ ਮਿਲ ਜਾਵੇ ਤਾਂ ਤੁਸੀਂ ਵੱਡੀ ਤੋਂ ਵੱਡੀ ਮੰਜ਼ਿਲ ਤੱਕ ਪਹੁੰਚ ਸਕਦੇ ਹੋ। ਤੇ ਤੁਸੀਂ ਜ਼ਿਕਰ ਕੀਤਾ ਆਪਣੇ ਮਾਤਾ ਪਿਤਾ ਦਾ, ਮੈਂ ਨਾਮ ਤੁਹਾਡੇ ਮੂੰਹ ਤੋਂ ਸੁਣਨਾ ਚਾਹੁੰਦੀ ਹਾਂ, ਕੀ ਨਾਮ ਸੀ ਉਹਨਾਂ ਦਾ?
ਮੇਰੇ ਪਿਤਾ ਜੀ ਦਾ ਨਾਮ ਸੀਗਾ ਜੀ ਸਰਦਾਰ ਗੁਰਨਾਮ ਸਿੰਘ ਗਿੱਲ ਤੇ ਮਾਤਾ ਜੀ ਦਾ ਨਾਮ ਗਿਆਨ ਕੌਰ।
ਜੀ। ਜੀ।
ਐਕਚੁਅਲੀ ਬੜੀ ਖੁਸ਼ੀ ਦੀ ਗੱਲ ਹੈ ਵੀ ਅਸੀਂ ਉਹਨਾਂ ਦੋਨਾਂ ਦੇ ਨਾਮਾਂ ਨੂੰ ਮਿਲਾ ਕੇ ਇੱਕ ਸੰਸਥਾ ਵੀ ਖੜ੍ਹੀ ਕਰਤੀ, ਜਿਹਦਾ ਨਾਮ ਰੱਖਿਆ ਗੁਰਗਿਆਨ, ਗੁਰਗਿਆਨ ਫਾਊਂਡੇਸ਼ਨ।
ਅੱਛਾ ਜੀ। ਗੁਰਗਿਆਨ, ਕਿਆ ਬਾਤ ਹੈ।
ਤੇ ਉਹਦੇ ਤਹਿਤ ਅਸੀਂ ਸਕੂਲਾਂ ਦੇ ਵਿੱਚ ਇੱਕ ਸਕੂਲ ਵੀ ਚਲਾ ਰਹੇ ਹਾਂ, ਬੜੀਆਂ ਨੋਮੀਨਲ ਫੀਸਾਂ ਰੱਖੀਆਂ।
ਬਹੁਤ ਸਾਰੀਆਂ ਚੁਣੌਤੀਆਂ ਆਉਂਦੀਆਂ ਨੇ, ਬਹੁਤ ਸਾਰੇ ਸਾਡੇ ਸਾਹਮਣੇ, ਕਦੇ ਪਰਿਵਾਰ ਨੂੰ ਲੈ ਕੇ, ਕਦੇ ਜੌਬ ਨੂੰ ਲੈ ਕੇ। ਕਿ ਜੌਬ ਦੇ ਦੌਰਾਨ ਜਦੋਂ ਆਈਏਐਸ ਤੁਸੀਂ ਬਣ ਗਏ ਤੇ ਉਸ ਦੌਰਾਨ ਕੋਈ ਚੁਣੌਤੀਆਂ ਤੁਹਾਨੂੰ ਆਈਆਂ ਹੋਣ?
ਦੇਖੋ, ਸਭ ਤੋਂ ਵੱਡੀ ਤਾਂ ਚੁਣੌਤੀ ਇਹ ਹੁੰਦੀ ਹੈ ਵੀ ਸਿਸਟਮ ਨੂੰ ਲੈ ਕੇ ਨਾਲ ਚੱਲਣ ਲੈ ਕੇ ਕਿਵੇਂ ਡਿਲੀਵਰ ਕਰਨੇ ਆ ਸਰਵਿਸਿਜ਼ ਟੂ the people.
ਹੂੰ। ਹੂੰ। ਹੂੰ।
ਮੇਨ ਮਕਸਦ ਤਾਂ ਉਹੀ ਹੈ। ਔਰ ਆਈਏਐਸ ਇਕੱਲਾ ਕੁਝ ਨਹੀਂ ਕਰ ਸਕਦਾ, ਜਿਹੜੇ ਉਹਦੇ ਨਾਲ ਟੀਮ ਹੈ ਜਾਂ ਜਿਹੜੇ ਉਹਦੀ ਸਿਸਟਮ ਹੈ, ਜੇ ਤੁਸੀਂ ਉਸ ਨੂੰ ਚੰਗੀ ਤਰ੍ਹਾਂ ਸਮਝ ਕੇ ਉਹਨਾਂ ਦੀਆਂ ਜਿਹੜੀਆਂ ਪਾਵਰਸ ਉਹਨਾਂ ਨੂੰ ਅਨਲੀਸ਼ ਕਰੋ ਤਾਂ ਬਹੁਤ ਕੁਝ ਅਚੀਵ ਕਰ ਸਕਦੇ ਹੋ।
ਹੂੰ। ਹੂੰ। ਹੂੰ।
ਤੇ ਇਹਦੇ ਨਾਲ ਨਾਲ ਐਕਚੁਅਲੀ ਜਦੋਂ ਅਸੀਂ ਅਕੈਡਮੀ ਦੇ ਸਾਨੂੰ ਇਹ ਸਿਖਾਇਆ ਗਿਆ ਸੀ, ਤੁਸੀਂ ਪੋਲੀਟੀਸ਼ੀਅਨ ਨੂੰ ਆਪੋਜੀਸ਼ਨ ਨਾ ਸਮਝੋ, ਉਹ ਤੁਹਾਡਾ ਕੋਆਪਰੇਟਰ ਹੈ। He take him as your person who is cooperating with you. ਉਹ ਤੁਹਾਨੂੰ ਗਰਾਊਂਡ ਤੋਂ ਇਨਫੋਰਮੇਸ਼ਨ ਲਿਆ ਕੇ ਦਿੰਦੇ ਆ ਵੀ ਆਹ ਹੋ ਰਿਹਾ, ਵੀ ਆਹ ਫਲਾਨਾ।
ਹੂੰ। ਜੀ।
ਆਫਟਰ ਆਲ ਦੋ ਅੱਖਾਂ ਹੀ ਆ, ਸਾਰੇ ਤਾਂ ਨਹੀਂ ਜਾ ਸਕਦੇ, ਸੋ ਤੁਹਾਡੇ ਬੰਦੇ ਆ ਉਹ।
ਬਿਲਕੁਲ ਸਹੀ ਹੈ, ਹਾਂਜੀ।
ਤੋ ਉਹ ਮੈਂ ਈਵਨ ਸਾਰੀ ਕੈਰੀਅਰ ਦੇ ਵਿੱਚ ਮੈਂ ਉਹ ਮੁੱਦਾ ਸਾਹਮਣੇ ਰੱਖਿਆ ਵੀ politician is not an enemy. ਕਈ ਕਈ ਬਿਊਰੋਕਰੈਟਸ ਦਾ ਥੋੜ੍ਹਾ ਜਿਹਾ ਇਹੋ ਜਿਹਾ ਮਨ ਬਣ ਜਾਂਦਾ, ਯਾਰ ਇਹ ਪੋਲੀਟੀਸ਼ੀਅਨ ਨਹੀਂ ਕਰਨ ਦਿੰਦੇ।
ਹੂੰ। ਜੀ, ਜੀ, ਜੀ।
ਪੋਲੀਟੀਸ਼ੀਅਨ ਕਦੇ ਬੰਦਕ ਨਹੀਂ ਆਏ ਮੇਰੇ ਕੰਮ 'ਚ ਤਾਂ ਕਮ ਸੇ ਕਮ।
ਅੱਛਾ ਜੀ।
ਮੈਂ ਇਹ ਦੇਖਿਆ ਕਿ ਹਮੇਸ਼ਾ ਉਹਨਾਂ ਨੇ ਸਹਿਯੋਗ ਹੀ ਕੀਤਾ ਹੈ, ਕੰਮ ਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਕੀਤੀ ਹੈ। ਠੀਕ ਹੈ, ਉਹਨਾਂ ਦਾ ਨੁਕਤਾ ਨਿਗਾਹ ਅਲੱਗ ਹੋ ਸਕਦਾ, ਉਹ ਜਾਇਜ਼ ਵੀ ਹੈ।
ਠੀਕ ਹੈ। ਬਿਲਕੁਲ।
ਉਹਨਾਂ ਦੇ ਪਿੱਛੇ 1.5-2 ਲੱਖ ਬੰਦੇ ਆ, ਤੁਹਾਡੇ ਪਿੱਛੇ ਕੋਈ ਵੀ ਨਹੀਂ।
ਹੂੰ, ਹੂੰ,
So you have to respect that their knowledge, their grip.
ਹੂੰ।
ਤੋ ਉਹਦੇ ਤੋਂ ਸਿੱਖੋ, ਉਹਨੂੰ ਲੈ ਕੇ ਅੱਗੇ ਵਧੋ।
ਹੂੰ। ਜੀ। ਜਦੋਂ ਆਈਏਐਸ ਦੀ ਜ਼ਿੰਮੇਵਾਰੀ ਮੋਢਿਆਂ ਉੱਤੇ ਪਈ, ਮਹਾਰਾਸ਼ਟਰ ਦੇ ਵਿੱਚ ਤੁਸੀਂ ਬਹੁਤ ਵੱਡੀ ਕਾਰਗੁਜ਼ਾਰੀ ਜਿਹੜੀ ਹੈ ਉਹ ਕੀਤੀ ਹੈ, ਤੇ ਉਸ ਦੌਰਾਨ ਚੰਗੀਆਂ ਯਾਦਾਂ ਬਹੁਤ ਸਾਰੀਆਂ ਹੋਣਗੀਆਂ। ਜਦੋਂ ਹੁਣ ਵੀ ਪਿੱਛੇ ਮੁੜ ਕੇ ਵੇਖਦੇ ਹੋ ਤੇ ਲੱਗਦਾ ਹੁੰਦਾ ਹੈ ਕਿ ਕੋਈ ਯਾਦ ਹੈ ਮੇਰੇ ਸੀਨੇ ਦੇ ਵਿੱਚ ਹੈ ਔਰ ਹਮੇਸ਼ਾ ਮੇਰੇ ਮੁਖ ਤੇ ਇੱਕ ਸੋਹਣੀ ਜਿਹੀ ਸਮਾਈਲ ਦੇ ਜਾਂਦੀ ਹੈ, ਕਿਹੜੀ ਯਾਦ ਹੈ?
ਦੇਖੋ ਜੀ, ਮੈਂ ਕੈਰੀਅਰ ਸ਼ੁਰੂਆਤ SDM Hazur Sahib ਤੋਂ ਕੀਤਾ।
ਜੀ।
ਉਹ ਮੈਂ ਮਹਾਰਾਸ਼ਟਰ ਸਰਕਾਰ ਦਾ ਬੜਾ ਸ਼ੁਕਰਗੁਜ਼ਾਰ ਹਾਂ ਵੀ ਉਹਨਾਂ ਨੇ ਐਸੀ ਪਾਵਨ ਧਰਤੀ ਤੇ ਮੇਰੀ ਪਹਿਲੀ ਪੋਸਟਿੰਗ ਕੀਤੀ।
ਕਿਆ ਬਾਤ ਹੈ।
ਔਰ ਉੱਥੇ ਜੋ ਲੋਕਾਂ ਨਾਲ ਮਿਲ ਕੇ ਜਾਂ ਲੋਕਾਂ ਨੂੰ ਸਮਝਣ ਦਾ, ਔਰ ਉਹ ਕਿਵੇਂ, ਮਤਲਬ ਹਜ਼ੂਰ ਸਾਹਿਬ ਬੜੀ ਪਵਿੱਤਰ ਜਗ੍ਹਾ ਹੈ ਜੀ, ਸਾਰਿਆਂ ਲਈ ਪੂਜਨੀय ਹੈ।
ਬਿਲਕੁਲ ਸਹੀ ਹੈ। ਜੀ ਜੀ।
ਤਾਂ ਪਹਿਲਾਂ ਚੁਣੌਤੀ ਵੀ ਹਾਂ, ਸਰਕਾਰ ਦੀਆਂ ਜਿਹੜੀਆਂ ਸਕੀਮਾਂ ਹੈ ਤੇ ਧਾਰਮਿਕ ਸੰਸਥਾਵਾਂ, ਇਹਨਾਂ ਦਾ ਕਿਵੇਂ ਮੇਲ ਜੋਲ ਕਰਕੇ ਉਹਨਾਂ ਨੂੰ ਫਾਇਦੇ ਲਈ ਅੱਗੇ ਵਧਾਇਆ ਜਾਵੇ, ਉਹ ਪਹਿਲੀ ਸੀਗੀ।
ਹਾਂਜੀ। ਜੀ ਜੀ।
ਉਸ ਤੋਂ ਬਾਅਦ ਨੌਕਰੀ ਦੇ ਵਿੱਚ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਕਈ ਇੰਟਰਸਟ ਹੁੰਦੇ ਆ, ਪੋਲੀਟੀਸ਼ੀਅਨਸ ਦੇ ਇੰਟਰਸਟ ਹੁੰਦੇ ਆ, ਬਿਜ਼ਨਸਮੈਨ ਦੇ ਇੰਟਰਸਟ ਹੁੰਦੇ ਆ, ਐਕਟੀਵਿਸਟ ਦੇ ਇੰਟਰਸਟ ਹੁੰਦੇ ਆ, ਉਹ ਸਾਰਿਆਂ ਨੂੰ ਰੀਕਨਸਾਈਲ ਕਰਕੇ ਫਿਰ ਵੀ ਇੱਕ ਮਾਰਗ ਲੱਭਣਾ, ਮੇਰਾ ਖਿਆਲ ਹੈ ਇਹੀ ਸਭ ਤੋਂ ਵੱਡੀ IAS ਦੀ ਖੂਬੀ ਹੈ।
ਹੂੰ। ਹਾਂਜੀ। ਹੂੰ।
ਤੇ ਜੇ ਇਹੀ ਆਪਾਂ ਨਹੀਂ ਨਿਭਾ ਸਕਦੇ ਫਿਰ ਤਾਂ then means you are not ready for the job.
ਯਾਨੀ ਕਿ ਇਹ ਦਿਲ 'ਚ ਯਾਦ ਹੈ ਤੁਹਾਡੇ ਜਿਹੜੀ ਹਜ਼ੂਰ ਸਾਹਿਬ ਦੀ ਪੋਸਟਿੰਗ ਸੀ ਤੁਹਾਡੀ।
ਤੇ ਹਾਂ ਜੀ, ਉਸ ਤੋਂ ਬਾਅਦ ਫਿਰ ਨਾਲ ਦੀ ਨਾਲ ਪੋਸਟਿੰਗ ਹੁੰਦੀਆਂ ਰਹੀਆਂ।
ਹਾਂਜੀ, ਵੱਖ-ਵੱਖ ਮਹਿਕਮੇ ਕਿਹੜੇ ਸਨ?
ਹਾਂ, ਉਸ ਤੋਂ ਬਾਅਦ ਮੇਰੀ ਫਿਰ ਇੱਕ ਬੜਾ ਮਸ਼ਹੂਰ ਸ਼ਹਿਰ ਹੈ, ਤੁਸੀਂ ਸੁਣਿਆ ਹੀ ਹੋਣਾ, ਉਲਹਾਸ ਨਗਰ।
ਹੂੰ।
ਉਹਨਾਂ ਦਿਨਾਂ 'ਚ ਉਹ ਫੇਮਸ ਸੀਗਾ, ਮੇਡ ਬਾਈ USA,
ਹੂੰ।
Ulhasnagar Sindhi association.
ਜੀ।
ਬੜੇ ਚੰਗੇ ਲੋਕ ਹੈ ਜੀ, ਬੜੇ ਉੱਦਮੀ ਹੈ।
ਹੂੰ।
ਮੈਂ ਉੱਥੇ ਵੇਖਿਆ ਵੀ ਇਹ ਮੇਰੀ ਪੋਸਟਿੰਗ ਉੱਥੇ ਹੋਈ ਸੀ ਐਜ਼ ਐਡਮਿਨਿਸਟ੍ਰੇਟਰ, ਤਾਂ ਮੈਂ ਕਿਹਾ ਵੀ ਆਪਾਂ ਇਹਨਾਂ ਦੀ ਤਾਕਤ ਨੂੰ ਖੁੱਲ੍ਹਾ ਛੱਡੀਏ, let them work.
ਹੂੰ।
ਜਿਹੜੀਆਂ ਉਹ ਚੀਜ਼ਾਂ ਬਣਾਉਂਦੇ ਆ ਉਹਨੂੰ ਆਪਾਂ ਕੰਡੈਮ ਨਾ ਕਰੀਏ, ਉਹਨਾਂ ਨੂੰ ਆਪਾਂ ਸੁਝਾਅ ਦਈਏ ਵੀ ਇਹਨੂੰ ਚੰਗੀ ਤਰ੍ਹਾਂ ਬਣਾਓ ਤੇ ਰੀਅਲੀ USA ਦੀ ਲੱਗੇ।
ਹਾਂਜੀ, ਵਾਹ! ਬਹੁਤ ਸੋਹਣੀ ਸੋਚ। ਹੂੰ।
ਤੇ ਲੋਕਾਂ ਨੇ ਬੜਾ ਸਲਾਹਿਆ ਜੀ।
ਹੂੰ। ਅਰਬਨ ਡਿਵੈਲਪਮੈਂਟ ਦੀ ਜਦੋਂ ਗੱਲ ਆਉਂਦੀ ਹੈ, ਨਵੀਂ ਮੁੰਬਈ ਦੀ ਗੱਲ ਆਉਂਦੀ ਹੈ, ਬਹੁਤ ਮਾਣ ਮੱਤਾ ਤੁਹਾਡਾ ਨਾਮ ਹੈ। ਮੈਂ ਕਹਿੰਦੀ ਸੁਨਹਿਰੀ ਅੱਖਰਾਂ ਦੇ ਵਿੱਚ ਉਹ ਤੁਹਾਡਾ ਨਾਮ ਲਿਖਿਆ ਹੋਇਆ ਹੈ। ਉਹ ਕਿੱਦਾਂ ਦਾ ਸਫ਼ਰ ਸੀ, ਉਹਦੇ ਬਾਰੇ ਵੀ ਦੱਸਿਓ।
ਨਵੀਂ ਮੁੰਬਈ ਦੇ ਵਿੱਚ ਇੱਕ ਆਰਗੇਨਾਈਜੇਸ਼ਨ ਹੈ ਜੀ called CIDCO, City and Industrial Development Corporation.
ਜੀ।
ਉਹਦੇ ਵਿੱਚ ਮੈਨੂੰ ਦੋ ਵਾਰ ਕੰਮ ਕਰਨ ਦਾ ਮੌਕਾ ਮਿਲਿਆ ਤੇ ਇੱਕ ਨਵਾਂ ਸ਼ਹਿਰ ਬਣਾਉਣ ਦੀ ਜ਼ਿੰਮੇਵਾਰੀ ਇਸ ਆਰਗੇਨਾਈਜੇਸ਼ਨ ਦੀ ਹੈ, ਨਾ ਕਿ ਸਿਰਫ ਨਵੀਂ ਮੁੰਬਈ, ਨਿਊ ਨਾਸਿਕ, ਨਿਊ ਨਾਂਦੇੜ, ਨਿਊ ਅਮਰਾਵਤੀ, ਕਈ ਸ਼ਹਿਰ, ਜਿੰਨੇ ਵੀ ਸ਼ਹਿਰ ਨਵੇਂ ਬਣਦੇ ਉਹ ਇਹਦੀ ਜ਼ਿੰਮੇਵਾਰੀ ਹੈ।
ਠੀਕ ਹੈ। ਠੀਕ ਹੈ। ਹੂੰ। ਅੱਛਾ ਜੀ। ਤੇ ਠੀਕ ਹੈ।
ਮੈਨੂੰ ਬੜਾ ਚੈਲੰਜ ਸੀਗਾ ਜੀ ਵੀ ਏਅਰਪੋਰਟ ਬਣਾਉਣਾ।
ਹੂੰ ਹੂੰ।
ਸਭ ਤੋਂ ਵੱਡੀ ਤਾਂ ਗੱਲ ਹੁੰਦੀ ਹੈ ਏਅਰਪੋਰਟ ਵਾਸਤੇ ਲੈਂਡ, ਔਰ ਲੈਂਡ ਜ਼ਿਮੀਂਦਾਰਾਂ ਦੀ ਲੈਂਡ ਹੈ, ਉਹ ਲੈਣੀ ਹੈ ਤਾਂ ਬੜਾ ਔਖਾ।
ਹੂੰ। ਹੂੰ, ਬਿਲਕੁਲ।
ਇੱਕ ਸਕੀਮ ਬਣਾਈ ਸਰਕਾਰ ਨੇ ਉਹਨਾਂ ਦਿਨਾਂ 'ਚ ਵੀ ਤੁਸੀਂ ਉਹਨਾਂ ਨੂੰ ਨਾ ਜ਼ਮੀਨਾਂ ਲਓ ਨਾ, ਉਹਨਾਂ ਨੂੰ ਕਹੋ ਅਸੀਂ ਤੁਹਾਨੂੰ ਜ਼ਮੀਨਾਂ ਦੇ ਰਹੇ ਹਾਂ।
ਹੂੰ। ਜੀ ਜੀ।
ਉਹ ਕਹਿੰਦੇ ਕਿਵੇਂ ਜੀ? ਕਹਿੰਦੇ ਤੁਸੀਂ 100 ਏਕੜ ਲੈਂਦੇ ਹੋ ਤਾਂ ਉਹਨਾਂ ਨੂੰ ਕਹੋ ਇਹਦੇ 'ਚੋਂ 15 ਏਕੜ ਤੁਹਾਨੂੰ ਵਾਪਸ ਕਰਾਂਗੇ ਡਿਵੈਲਪ ਕਰਕੇ, ਰਸਤੇ ਬਣਾ ਕੇ, ਪਾਣੀ ਦੀਆਂ ਪਾ ਕੇ, ਬਿਜਲੀਆਂ ਪਾ ਕੇ, ਪਲਾਟ।
ਹੂੰ।
ਜਿਹੜੀ ਤੁਹਾਡੀ ਅੱਜ 1.5 ਏਕੜ ਜਾਂ 2 ਏਕੜ ਦੀ ਕੀਮਤ 15 ਲੱਖ ਹੈ ਜਾਂ 20 ਲੱਖ ਹੈ, ਉਹ ਘੱਟ ਤੋਂ ਘੱਟ 2-2.5 ਕਰੋੜ ਹੋ ਜਾਏਗੀ, ਇਸ ਤਰ੍ਹਾਂ ਸਮਝਾ ਕੇ।
ਓਹ! ਹਾਂ, ਹਾਂ। ਸਮਝਾ ਕੇ, ਹਾਂਜੀ।
ਹਾਂ, ਔਰ ਇਹ ਮੈਨੂੰ ਬਾਅਦ ਚ ਵੀ ਕੰਮ ਆਇਆ। ਨੌਕਰੀ ਤੋਂ ਬਾਅਦ ਮੈਂ ਇੱਕ ਵਾਰੀ ਆਂਧਰਾ ਪ੍ਰਦੇਸ਼ ਗਵਰਨਮੈਂਟ ਨੇ ਮੈਨੂੰ ਬੁਲਾਇਆ ਸੀਗਾ ਜੀ ਫॉर ਕੰਸਲਟੈਂਸੀ, ਤੇ ਇੱਕ ਨਵੀਂ ਕੈਪੀਟਲ ਬਣ ਰਹੀ ਹੈ ਅਮਰਾਵਤੀ, ਤੁਸੀਂ ਸੁਣਿਆ ਹੋਣਾ, ਚੰਦਰ ਬਾਬੂ ਨਾਇਡੂ ਬਣਾ ਰਹੇ ਸੀ, ਹੁਣ ਫੇਰ ਸ਼ੁਰੂ ਹੋ ਗਿਆ ਕੰਮ।
ਜੀ। ਜੀ, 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 ਜੀ। ਹੂੰ, ਸ਼ੁਰੂ ਹੋ ਗਿਆ, ਹਾਂਜੀ।
ਤੇ ਉਹਨਾਂ ਨੇ ਇਹ ਸਕੀਮ ਸਮਝਣ ਦੀ ਕੋਸ਼ਿਸ਼ ਕੀਤੀ। ਉਹ ਕਹਿੰਦੇ ਵੀ ਇਹ ਜਿਹੜਾ ਇੰਸਟੈਡ ਆਫ ਲੈਂਡ Acquisition, let's call it land pooling ਜਾਂ ਲੈਂਡ ਅਸੈਂਬਲੀ।
ਠੀਕ ਹੈ। ਹੂੰ। ਕਿਆ ਬਾਤ ਹੈ! ਹੂੰ।
ਤੁਸੀਂ ਲੋਕਾਂ ਨੂੰ ਵਾਪਸ ਦਿਓ, ਉਹਨਾਂ ਨੂੰ ਕਹੋ ਵੀ ਇਹਦਾ ਫਾਇਦਾ ਕੀ ਹੈ, ਤਾਂ ਉਹ ਕਰ ਜਾਣਗੇ।
ਜੀ, ਜੀ।
ਔਰ ਨਾਲ ਦੀ ਨਾਲ ਥੋੜ੍ਹੇ ਹੋਰ ਵੀ ਤੁਸੀਂ, ਜਿਵੇਂ ਕਿ ਸਾਡੀ ਸਕੀਮ ਦੇ ਵਿੱਚ ਸੀਗਾ ਵੀ ਹਰ ਪਰਿਵਾਰ 'ਚੋਂ ਇੱਕ ਨੌਕਰੀ ਵੀ ਦਿਆਂਗੇ, ਹਰ ਇੱਕ ਪਿੰਡ ਦੇ ਵਿੱਚ ਇੱਕ ਆਦਰਸ਼ ਪਾਠਸ਼ਾਲਾ ਵੀ ਖੋਲ੍ਹਾਂਗੇ।
ਹੂੰ।
ਉਹ ਤੋਂ ਇਹੋ ਜਿਹੀਆਂ ਸਕੀਮਾਂ ਲਗਾ ਕੇ ਲੋਕ ਨਾਲ ਆ ਜਾਂਦੇ ਆ।
ਅੱਛਾ ਜੀ।
ਮੈਂ ਇਹ ਦੇਖਿਆ, ਪਰ ਖਾਸ ਕਰਕੇ ਜੇ ਟੌਪ ਦਾ ਜਿਹੜਾ ਅਧਿਕਾਰੀ ਆ, ਉਹ ਖੁਦ ਜਾ ਕੇ ਮਿਲੇ। ਇੱਕ ਦੋ ਮੇਰੀਆਂ ਹੋਰ ਬੜੀਆਂ ਇੰਟਰਸਟਿੰਗ ਆ, ਲੰਬੀ ਨੌਕਰੀ ਦੇ ਵਿੱਚ ਕਈ, ਆਈ ਵਾਸ ਟਰਾਂਸਪੋਰਟ ਸੈਕਟਰੀ, ਉਹਦੇ ਵਿੱਚ ਟਰਾਂਸਪੋਰਟ ਸੀ, ਐਕਸਾਈਜ਼ ਸੀ, ਪੋਰਟਸ ਸੀਗੀਆਂ, ਤੇ ਬੜਾ ਲੰਬਾ ਚੌੜਾ ਮਹਿਕਮਾ ਸੀ।
ਹੂੰ। ਜੀ। ਹੂੰ। ਜੀ।
ਬੜੀ ਇੰਟਰਸਟਿੰਗ ਇੱਕ ਖਬਰ ਮਿਲੀ ਜੀ ਉੱਥੇ ਮੈਨੂੰ। ਮੈਂ ਏਅਰਪੋਰਟ ਤੋਂ ਜਾਣਾ ਸੀਗਾ, ਇੱਕ ਦਿੱਲੀ ਮੀਟਿੰਗ ਸੀਗੀ, ਮੈਂ ਚਲਾ ਗਿਆ। ਮੇਰੀ ਆਦਤ ਹੁੰਦੀ ਸੀ ਵੀ ਦੱਸਣਾ ਨਹੀਂ ਵੀ ਯਾਰ ਮੈਂ ਆਇਆ, ਰੌਲਾ ਨਹੀਂ ਪਾਉਣਾ।
ਅੱਛਾ ਜੀ। <laughs> ਓਕੇ।
ਤੋ ਡਰਾਈਵਰ ਆਇਆ ਨਹੀਂ ਸੀਗਾ, ਕਈ ਵਾਰੀ ਮੈਂ ਛੱਡ ਵੀ ਦਿੰਦਾ ਸੀ ਵੀ।
ਹਾਂ। ਅੱਛਾ।
ਤੋ ਮੈਂ ਉੱਥੋਂ ਬਹਿ ਗਿਆ ਟੈਕਸੀ 'ਚ, ਟੈਕਸੀ ਵਾਲਾ ਲੈ ਗਿਆ ਮੈਨੂੰ, ਘਰ ਲੈ ਗਿਆ ਤੇ ਜਾ ਕੇ ਕਹਿੰਦਾ ਜੀ ਕਿਰਾਇਆ ਮੰਗਿਆ।
ਹੂੰ। ਹੂੰ।
ਮੈਂ ਕਿਹਾ ਕਿਰਾਇਆ ਦੇਵਾਂਗਾ।
ਹੂੰ। ਹੂੰ।
3 ਗੁਣਾ ਕਿਰਾਇਆ ਮੰਗਿਆ।
ਅੱਛਾ ਜੀ, <laughs> 3 ਗੁਣਾ ਕਿਰਾਇਆ।
ਮੈਂ ਤਾਂ ਵੀ ਨਹੀਂ ਉਹਨੂੰ ਦੱਸਿਆ।
ਹਾਂ।
ਮੈਂ ਕਿਹਾ ਵੀ 3 ਗੁਣਾ ਕਿਵੇਂ ਹੋ ਗਿਆ? ਕਹਿੰਦਾ ਨਹੀਂ ਜੀ, ਇਹ ਹੈ ਰਾਤ ਕੋ ਨਾਈਟ ਕਾ ਇਹ ਹੁੰਦਾ। ਮੈਂ ਕਿਹਾ ਨਾਈਟ ਤਾਂ 12 ਤੋਂ ਬਾਅਦ ਸ਼ੁਰੂ ਹੁੰਦੀ ਹੈ, ਜਿਹੜੀ ਤੁਹਾਡੀ ਨਾਈਟ ਦੇ ਰੇਟਸ ਹੈ।
ਅੱਛਾ, ਓਕੇ। ਹਾਂ।
ਕਹਿੰਦਾ ਨਹੀਂ, ਆਪਕੋ ਕਿਆ ਮਾਲੂਮ ਹੈ? ਮੈਂ ਕਿਹਾ ਮੈਂ ਟਰਾਂਸਪੋਰਟ ਸੈਕਟਰੀ ਹਾਂ।
<laughs> ਫੇਰ ਪਸੀਨੇ ਛੁੱਟ ਗਏ ਹੋਣੇ ਆ।
ਫਿਰ ਉਹ ਹੈਰਾਨ ਹੋ ਗਿਆ। ਹਾਂ, ਫਿਰ ਪਸੀਨੇ ਛੁੱਟੇ। ਉਹ ਫਿਰ ਉਹ ਯੂਨੀਅਨ ਵਗੈਰਾ ਨੂੰ ਉਹਨੇ ਕਿਹਾ, ਕਿਉਂਕਿ ਤੁਸੀਂ ਦੇਖਿਆ ਹੀ ਹੋਣਾ ਬੰਬੇ ਦੇ ਵਿੱਚ ਇੱਕ ਕਾਲੀ ਪੀਲੀ ਟੈਕਸੀ ਚੱਲਦੀ ਹੈ, ਹੈ ਨਾ, ਤੇ ਉਹਨਾਂ ਦੀ ਯੂਨੀਅਨ ਹੈ ਇੱਕ।
ਹਾਂ, ਕਿ ਆਮ ਜਨਤਾ ਨਾਲ ਵੀ ਕਿਤੇ ਨਾ ਕਿਤੇ। ਹਾਂ। ਜੀ, ਜੀ। ਹਾਂਜੀ, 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 ਬਿਲਕੁਲ।
ਮੇਰੇ ਨਾਲ ਬਾਅਦ 'ਚ ਸਹਿਯੋਗ ਵੀ ਬਹੁਤ ਹੋਇਆ ਉਹਨਾਂ ਦਾ, they were very good people.
ਹੂੰ। ਜੀ, ਜੀ, ਜੀ।
ਫਿਰ ਮੈਂ ਉਹਨਾਂ ਨੂੰ ਸਮਝਾਇਆ ਸਾਰਾ, ਮੈਂ ਕਿਹਾ ਵੀ ਐਂ ਕਰਕੇ ਨਹੀਂ ਹੁੰਦਾ।
ਇਹਨੂੰ ਕਹਿੰਦੇ ਹੁੰਦੇ ਨੇ, ਹਾਂ।
ਫਿਰ ਉਹ ਨਿਊਜ਼ਪੇਪਰਾਂ ਨੇ ਚੱਕ ਲੀਆਂ। ਉਹ ਇੱਕ ਨਿਊਜ਼ਪੇਪਰ ਨੇ ਹੈਡਿੰਗ ਦਿੱਤਾ, "Transport secretary taken for a ride."
ਹਾਂ, <laughs> ਕਿਆ ਬਾਤ ਹੈ!
ਇੱਕ ਨੇ ਕੱਢਤਾ, "ਨਾਟ ਫੇਅਰ ਮਿਸਟਰ ਸੈਕਟਰੀ।"
<laughs> ਠੀਕ ਹੈ।
ਤੋ ਜ਼ਿੰਦਗੀ ਦੇ ਵਿੱਚ ਜਦੋਂ ਇਹੋ ਜਿਹੇ ਹੁੰਦੇ ਆ, ਉਦੋਂ ਹੁੰਦੇ ਰਹਿੰਦੇ ਆ।
ਹਾਂ, ਇਹਨੂੰ ਕਹਿੰਦੇ ਨੇ ਕਿ ਜਦੋਂ ਜ਼ਿੰਦਗੀ ਦੇ ਵਿੱਚ ਅਸੀਂ ਹਮੇਸ਼ਾ ਕਾਰਗੁਜ਼ਾਰੀ ਚੰਗੇ ਤਰੀਕੇ ਦੇ ਨਾਲ ਸਪੌਟਲੈਸ ਜੌਬ ਕੀਤੀ ਹੋਵੇ ਔਰ ਆਪਣੀ ਜ਼ਿੰਮੇਵਾਰੀ ਉਸ ਸੀਟ ਦੇ ਨਾਲ ਉਹਨੂੰ ਪੂਰੀ ਤਰੀਕੇ ਨਾਲ ਨਿਭਾਇਆ ਹੋਵੇ, ਫਿਰ ਨਾਮ ਆਉਂਦਾ ਹੈ ਸਰਦਾਰ ਗੁਰਕੀਰਤ ਸਿੰਘ ਗਿੱਲ ਹੋਰਾਂ ਦਾ। ਗੱਲ ਕਰਦੇ ਹਾਂ, ਮੈਂ ਇੱਕ ਗਾਣੇ ਦੀ ਲਾਈਨ ਗਾ ਰਹੀ ਹਾਂ ਤੇ ਮੇਬੀ ਤੁਹਾਨੂੰ ਕੋਈ ਕਿਊ ਮਿਲ ਜਾਏਗਾ। ਇਹ ਗਿੱਲ ਹੈ ਕਿ ਮਾਨਤਾ ਨਹੀਂ। ਹੁਣ ਦਰਸ਼ਕ ਸੋਚਦੇ ਹੋਣੇ ਆ ਕਿ ਇਹ ਤਾਂ ਸੀ ਗਾਣਾ ਇਹ ਦਿਲ ਹੈ ਕਿ ਮਾਨਤਾ ਨਹੀਂ, ਇਹ ਗਿੱਲ ਹੈ ਕਿ ਮਾਨਤਾ ਨਹੀਂ, ਇਹ ਕੀ ਹੋ ਗਿਆ? ਇਹਦੇ ਵਾਕਿਏ ਬਾਰੇ ਤੁਸੀਂ ਦੱਸੋ ਸਾਨੂੰ।
ਇਹ ਬੜੀ ਇੰਟਰਸਟਿੰਗ ਸਟੋਰੀ ਹੈ ਜੀ। ਇਹਦੇ ਬਾਰੇ ਵੀ ਉਹਨਾਂ ਦਿਨਾਂ 'ਚ ਗਾਣਾ ਬੜਾ ਮਸ਼ਹੂਰ ਸੀ, "ਦਿਲ ਹੈ ਕਿ ਮਾਨਤਾ ਨਹੀਂ"। ਮੇਰਾ ਖਿਆਲ ਹੈ ਅਮੀਰ ਖਾਨ ਦੀ ਫਿਲਮ ਸੀ, ਉਸ ਟਾਈਟਲ ਦਾ ਗਾਣਾ ਵੀ ਸੀਗਾ।
ਠੀਕ ਹੈ। ਜੀ, ਜੀ, ਜੀ। ਹਾਂਜੀ, ਹਾਂਜੀ, ਹਾਂਜੀ।
ਉਹ ਮੇਰੀ ਇੱਕ ਪੋਸਟਿੰਗ ਸੀਗੀ ਜੀ, ਉਹਦੇ ਵਿੱਚ ਇੱਕ ਚੇਅਰਮੈਨ ਸੀਗੇ, ਉਹ ਮੇਰੇ ਤੋਂ ਸੀਨੀਅਰ ਸੀਗੇ ਕਾਫੀ, ਤੇ ਮੈਂ ਮੈਂਬਰ ਐਡਮਿਨਿਸਟ੍ਰੇਸ਼ਨ ਸੀ।
ਜੀ। ਹੂੰ।
ਤੇ ਐਜ਼ ਅ ਮੈਂਬਰ ਐਡਮਿਨਿਸਟ੍ਰੇਸ਼ਨ ਸਾਰੇ ਜਿੰਨੇ ਕਾਗਜ਼ ਪੱਤਰ, ਟੈਂਡਰ ਵੈਂਡਰ ਸਭ ਤੁਹਾਡੇ ਥਰੂ ਜਾਣੇ ਆ।
ਬਿਲਕੁਲ।
ਤੋ ਉੱਥੇ ਕੋਈ ਮਤਲਬ I don't cast any aspersions, ਓਪੀਨੀਅਨ ਹੁੰਦਾ ਹੈ ਨਾ ਕਿਸੇ ਚੀਜ਼ ਵੀ ਇਹਨੂੰ ਐਂ ਕਰਨ ਨਾਲੋਂ ਐਂ ਕਰ ਲਈਏ ਤਾਂ ਚੰਗਾ।
ਹਾਂਜੀ, ਬਿਲਕੁਲ। ਹੂੰ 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 ਹੂੰ।
ਤੇ ਉਹਦੇ 'ਚ ਉਹਨਾਂ ਨੇ ਜ਼ੋਰ ਲਾਇਆ ਚੇਅਰਮੈਨ ਸਾਹਿਬ ਨੇ ਵੀ ਆਪਾਂ ਐਂ ਕਰਦੇ ਹਾਂ।
ਜੀ।
ਮੈਂ ਕਿਹਾ ਵੀ ਐਂ ਤਾਂ ਨਹੀਂ ਹੋਣਾਗਾ, ਕਿਉਂਕਿ ਇਹ ਕੰਮ ਵੱਡਾ, ਆਪਾਂ ਦੂਜੇ ਤਰੀਕੇ ਨਾਲ ਕਰ ਲਈਏ, ਚੰਗੀ ਤਰੀਕੇ ਨਾਲ ਕਰ ਲਈਏ।
ਹੂੰ।
ਨਹੀਂ ਮੰਨੇ ਜੀ। ਫਿਰ ਉਹਨਾਂ ਨੇ ਯੂਨੀਅਨ ਵਗੈਰਾ ਦੇ ਇੱਕ ਦੋ ਬੰਦੇ ਖੜ੍ਹੇ ਕਰਤੇ, ਚੇਅਰਮੈਨ ਦੀ ਗੱਲ ਜ਼ਿਆਦਾ ਮੰਨਦੇ ਆ, ਤੇ ਕਹਿੰਦੇ ਵੀ ਇਹ ਕਰਨਾ ਜ਼ਰੂਰੀ ਹੈ।
ਅੱਛਾ ਜੀ। ਹਾਂ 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 ਹਾਂ। ਜੀ।
ਉਹ ਯੂਨੀਅਨ ਵਾਲੇ ਆਏ, ਉਹ ਵੀ ਆਏ, ਤੇ ਪ੍ਰੈਸ ਪ੍ਰੂਸ ਦਾ ਵੀ ਉਹਨਾਂ ਨੇ ਸ਼ੁਰੂ ਕਰਤਾ।
ਹੂੰ।
ਤੇ ਉਹ ਆਖਰ ਦੇ ਵਿੱਚ ਫਰਸਟ੍ਰੇਟ ਹੋ ਕੇ ਉਹ ਪ੍ਰੈਸ ਵਾਲਿਆਂ ਨੇ ਇੱਕ ਦਿਨ ਹੈਡਲਾਈਨ ਕਰਤੀ, ਕਹਿੰਦੇ ਗਿੱਲ ਹੈ ਕਿ ਮਾਨਤਾ ਨਹੀਂ। ਉਹ ਵੀ ਤੀਜੇ ਚੌਥੇ ਦਿਨ ਮੇਰੀ ਟਰਾਂਸਫਰ ਹੋ ਗਈ।
ਕਿਆ ਬਾਤ ਹੈ!
ਮੈਂ ਕਿਹਾ ਟਰਾਂਸਫਰ ਆਈ ਹੈ, ਇਸ ਨੂੰ ਕੋਈ ਫਰਕ ਨਹੀਂ ਪੈਂਦਾ।
ਵਾਹ!
ਬਟ ਉਹ then that was also very big news.
ਵਾਹ! ਬਹੁਤ ਖੂਬ। ਹੂੰ।
ਉਹ ਕਹਿੰਦਾ ਜੀ ਗਿੱਲ ਹੈ ਕਿ ਮਾਨਤਾ ਨਹੀਂ, ਬਟ ਦੇ ਰੋਟ ਇਟ ਇਨ.
ਇਹ ਗਿੱਲ ਹੈ ਕਿ ਮਾਨਤਾ ਨਹੀਂ।
ਉੱਥੋਂ ਫਿਰ ਉਹ ਬਾਅਦ ਦੇ ਵਿੱਚ ਮੇਰੀ ਉਦੋਂ ਕਾਫੀ ਸਾਲ ਸਰਵਿਸ ਰਹਿੰਦੀ ਸੀ ਹਾਲੇ, ਉਹ ਗਿੱਲ ਮਾਨਤਾ ਨਹੀਂ, ਗਿੱਲ ਮਾਨਤਾ ਮਹਾਰਾਸ਼ਟਰ ਦੇ ਵਿੱਚ।
ਜੀ। ਹੂੰ। ਹੁਣ ਪਤਾ ਲੱਗ ਗਿਆ ਸਾਨੂੰ।
ਹਾਂ, ਇਹ ਰਾਜ ਸੀਗਾ ਜੀ, ਇਹ ਕਹਾਣੀ ਸੀ।
ਔਰ ਕਹਿੰਦੇ ਨੇ ਕਿ ਜਿਹੜੇ ਹੌਸਲੇ ਹੁੰਦੇ ਨੇ ਉਹ ਜਗੀਰਾਂ ਦੇ ਨਹੀਂ, ਜ਼ਮੀਰਾਂ ਦੇ ਹੋਣੇ ਚਾਹੀਦੇ ਨੇ। ਉਹ ਜ਼ਮੀਰ ਤੁਹਾਡੇ ਕੋਲ, ਉਹ ਗੁੜ੍ਹਤੀ ਤੁਹਾਡੇ ਕੋਲ, ਜਿਹਨੂੰ ਲੈ ਕੇ ਹਮੇਸ਼ਾ ਅੱਗੇ ਚੱਲੇ ਆ। ਪੰਜਾਬ ਦੇ ਪਿੰਡ ਦੇ ਨਾਲ ਲਗਾਵ, ਹੁਣ ਵੀ ਤੁਸੀਂ ਜਿੱਦਾਂ ਗੱਲ ਕੀਤੀ ਹੈ ਕਿ ਅਸੀਂ ਇੱਕ ਫਾਊਂਡੇਸ਼ਨ, ਇੱਕ ਸਰਵਿਸ ਕਰਦੇ ਹਾਂ, ਬੱਚਿਆਂ ਨੂੰ ਅਸੀਂ ਕੈਰੀਅਰ ਗਾਈਡੈਂਸ ਜਿਹੜੀ ਹੈਗੀ ਉਹ ਦੱਸਦੇ ਹਾਂ ਕਿ ਕਿੱਦਾਂ ਦੀ ਉਹਨਾਂ ਦੀ ਫਾਊਂਡੇਸ਼ਨ ਹੋਣੀ ਚਾਹੀਦੀ ਹੈ। ਕੀ ਇਹ ਕਦਮ ਚੁੱਕਿਆ ਗਿਆ, ਕੀ ਵਿਸ਼ੇਸ਼ ਉਪਰਾਲਾ, ਇਹਦੇ ਵਿੱਚ ਕਿਹੜੀਆਂ-ਕਿਹੜੀਆਂ ਕਾਰਗੁਜ਼ਾਰੀਆਂ ਨੇ?
ਦੋ ਆਰਗੇਨਾਈਜੇਸ਼ਨ ਅਸੀਂ ਚਲਾ ਰਹੇ ਹਾਂ ਜੀ।
ਜੀ।
ਇੱਕ ਤਾਂ ਹੈਗੀ ਹੈ ਸਰਦਾਰ ਸਰੂਪ ਸਿੰਘ ਸੇਵਾ ਸੁਸਾਇਟੀ।
ਜੀ।
ਸਰਦਾਰ ਸਰੂਪ ਸਿੰਘ ਸਾਡੇ ਗ੍ਰੇਟ ਗ੍ਰੈਂਡਫਾਦਰ ਸੀਗੇ, ਜ਼ੈਲਦਾਰ ਸੀਗੇ ਉਹਨਾਂ ਦਿਨਾਂ 'ਚ, ਤੇ ਉਹਨਾਂ ਦੇ ਨਾਂ 'ਤੇ ਇੱਕ ਚਲਾ ਰਹੇ ਹਾਂ।
ਠੀਕ ਹੈ। ਅੱਛਾ ਜੀ।
ਔਰ ਉਹਦਾ ਮਕਸਦ ਇਹੀ ਹੈ ਕਿ ਜਿਹੜੀ ਰੂਰਲ ਡਿਵੈਲਪਮੈਂਟ ਹੈ ਉਹਨੂੰ ਆਪਾਂ ਕਿਵੇਂ ਉਤਸ਼ਾਹ ਦੇ ਸਕਦੇ ਹਾਂ, ਲੋਕਾਂ ਨੂੰ ਕਿਵੇਂ ਮੇਨ ਸਟਰੀਮ 'ਚ ਲੈ ਸਕਦੇ ਹਾਂ।
ਹੂੰ।
ਅੱਜ ਕੱਲ੍ਹ ਬੜਾ ਮੁੱਦਾ ਬਣਿਆ ਹੋਇਆ, ਤੁਹਾਨੂੰ ਪਤਾ ਹੀ ਹੈ ਕਿ ਸ਼ਾਮ ਨੂੰ ਪਿੰਡਾਂ ਦੇ ਵਿੱਚ ਕੁਛ ਕਰਨ ਨੂੰ ਹੈ ਨਹੀਂ, ਔਰ ਉਹਦੇ ਨਾਲ ਕੀ ਹੁੰਦਾ, ਯੂਥ ਗੁੰਮਰਾਹ ਹੋ ਜਾਂਦੀ ਹੈ, ਗਲਤ ਹੁੰਦੇ ਆ।
ਠੀਕ ਹੈ। ਹੂੰ। ਬਿਲਕੁਲ।
ਤੇ ਅਸੀਂ ਇਹ ਕੋਸ਼ਿਸ਼ ਕਰ ਰਹੇ ਹਾਂ ਵੀ ਕਿਵੇਂ ਨਾ ਕਿਵੇਂ ਉਹਨਾਂ ਨੂੰ ਫੋਲਡ ਵਿੱਚ ਲਿਆਂਦਾ ਜਾਵੇ।
ਹੂੰ।
ਉਹਦੇ ਤਹਿਤ ਇੱਕ ਲਾਇਬ੍ਰੇਰੀ, ਇੱਕ ਸੈਲਫ ਹੈਲਪ ਗਰੁੱਪ, ਇੱਕ ਦੋ ਐਸੀਆਂ ਹੋਰ ਐਕਟੀਵਿਟੀਆਂ ਅਸੀਂ ਕਰਦੇ ਰਹਿੰਦੇ ਹਾਂ।
ਹੂੰ। ਠੀਕ ਹੈ।
ਇੱਕ ਮੇਲਾ ਕਰਾਉਂਦੇ ਹਾਂ ਹਰ ਸਾਲ, ਜਿਹਦੇ ਵਿੱਚ ਨਸ਼ਾ ਮੁਕਤੀ ਰੇਸਸ ਵਗੈਰਾ ਕਰਾਉਂਦੇ ਹਾਂ ਲੇਡੀਜ਼ ਤੇ ਲੇਡੀ ਚੇਅਰ।
ਹੂੰ। ਹੂੰ।
ਮਤਲਬ ਆਈਡੀਆ ਇਸ ਕਿ ਵੀ ਜਿਹੜਾ ਪੇਂਡੂ ਜੀਵਨ ਹੈ ਨਾ, ਉਹਨੂੰ ਆਪਾਂ ਸ਼ਹਿਰਾਂ ਵਰਗਾ ਬਣਾਈਏ। ਕਿਉਂਕਿ ਮੈਂ 2 ਸਾਲ USA 'ਚ ਲਾਇਆ ਜਦੋਂ ਮੈਂ ਪੜ੍ਹਦਾ ਸੀ, ਤੁਹਾਨੂੰ ਦੱਸਿਆ ਵੀ ਉੱਥੋਂ ਇੱਕ ਡਿਗਰੀ ਲਈ, ਤਾਂ ਆਈ ਸਾ ਕਿ ਉਹ ਪਿੰਡਾਂ ਦੇ ਲੋਕ ਸ਼ਹਿਰਾਂ 'ਚ ਆਉਂਦੇ ਨਹੀਂ, ਉਹ ਦੇ ਵੈਰੀ ਹੈਪੀ।
ਬਣਾਈਏ, ਹਾਂ। ਹੂੰ ਹੂੰ ਹੂੰ। ਜੀ। ਹੂੰ। ਹੂੰ।
ਆਪਣੇ ਲੋਕ ਸ਼ਹਿਰਾਂ ਨੂੰ ਭੱਜਦੇ ਆ, ਉਹਦਾ ਕੋਈ ਨਾ ਕਾਰਨ ਹੋਏਗਾ ਨਾ ਜੀ।
ਭੱਜਦੇ ਨੇ। ਕਾਰਨ ਤਾਂ ਹੋਏਗਾ, ਹਾਂਜੀ, ਬਿਲਕੁਲ ਸਹੀ ਹੈ।
ਹਾਂ, ਤਾਂ ਉਹਨੂੰ ਅਗਰ ਆਪਾਂ ਜੜ੍ਹ ਤੋਂ ਹੀ ਮਤਲਬ ਉਹਨੂੰ ਫੜ ਲਈਏ ਤੇ ਉਸੇ ਨੂੰ ਨਿਪਟਾਉਂਦੀ। ਆਪਣੇ ਪੁਰਾਣੇ ਪ੍ਰੈਜ਼ੀਡੈਂਟ ਹੈ ਜੀ APJ Abdul Kalam, ਸ਼੍ਰੀ APJ, ਬੜੇ ਮਤਲਬ ਵਿਦਵਾਨ ਪ੍ਰੈਜ਼ੀਡੈਂਟ ਜਿਨ੍ਹਾਂ ਨੂੰ ਕਹਿ ਸਕਦੇ ਹਾਂ।
ਜੀ। ਜੀ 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 ਜੀ।
ਉਹਨਾਂ ਨੇ ਇੱਕ ਸਕੀਮ ਚਲਾਈ ਸੀਗੀ, Provision of urban amenities in rural areas, PURA, provision of urban amenities in rural area.
ਹੂੰ ਹੂੰ
ਉਹਨਾਂ ਦਾ ਮਕਸਦ ਇਹ ਸੀਗਾ ਵੀ ਜੇ ਆਪਾਂ ਪਿੰਡਾਂ ਦੇ ਵਿੱਚ ਵੀ ਅਰਬਨ ਸ਼ਹਿਰਾਂ ਵਰਗੀਆਂ ਸਹੂਲਤਾਂ ਦੇ ਦਿਆਂਗੇ ਤਾਂ ਕਿਉਂ ਆਉਣਗੇ? ਉਹਨਾਂ ਦੇ ਘਰ ਹੈ, ਉਹਨਾਂ ਦੀਆਂ ਜ਼ਮੀਨਾਂ ਹੈ, ਉਹਨਾਂ ਦੇ ਕਾਰੋਬਾਰ ਹੈ।
ਹਾਂ, ਬਿਲਕੁਲ ਸਹੀ ਹੈ। ਹੂੰ ਹੂੰ
ਤੋ ਉਹ ਤੋਂ ਹੌਸਲਾ ਲੈ ਕੇ ਫਿਰ ਅਸੀਂ ਇੱਕ ਨਾ ਅੰਡਰ ਦਾ ਗੁਰਗਿਆਨ ਫਾਊਂਡੇਸ਼ਨ ਇੱਕ ਸਕੂਲ ਸ਼ੁਰੂ ਕੀਤਾ, ਜਿਹਦੇ ਵਿੱਚ ਮੈਂ ਕਿਹਾ ਵੀ ਲੋਕਲ ਬੱਚੇ ਤਾਂ ਹੋਣਗੇ ਹੀ, ਪਰ ਆਸੇ-ਪਾਸੇ ਦੇ ਪਿੰਡਾਂ ਦੇ ਵੀ ਆ ਸਕਦੇ ਆ, and fees will not be more than 10।
ਜੀ। college, school ਦੇ। ਠੀਕ ਹੈ।
ਮੈਂ ਜਿਹੜਾ ਨਾ ਮੇਰਾ ਸ਼ੁਰੂ ਤੋਂ ਵਿਚਾਰ ਇਹ ਹੈ, ਮਹਾਰਾਸ਼ਟਰ ਦੇ ਵਿੱਚ ਵੀ ਕਈ ਵਾਰੀ ਗੱਲਾਂ ਹੋ ਜਾਂਦੀਆਂ ਸੀਗੀਆਂ, ਹੁਣ ਵੀ ਬਈ ਫ੍ਰੀ ਨਾ ਕੁਛ ਦਿਓ,
ਹੂੰ ਹੂੰ ਸਹੀ ਹੈ, ਕੁਛ ਨਾ ਕੁਛ ਲਓ ਤਾਂ ਕਿ ਸਾਹਮਣੇ ਵਾਲੇ ਲੱਗੇ ਹੋਵੇ, ਹਾਂ ਦਿੱਤਾ।
ਕੁਛ ਨਾ ਕੁਛ ਜ਼ਰੂਰ ਚਾਰਜ ਕਰੋ ਤਾਂ ਕਿ ਉਹਨੂੰ ਅਹਿਸਾਸ ਰਹੇ ਯਾਰ ਵੀ ਮੈਂ ਦਿੱਤਾ ਔਰ ਉਹ ਹੱਕ ਹੋਵੇ, ਕਿਉਂਕਿ ਹੁਣ ਉਹ ਸਵਾਲ ਪੁੱਛ ਸਕਦੇ ਆ ਮੈਨੂੰ ਬਈ ਅਸੀਂ ਫੀਸ ਦਿੱਤੀ ਹੈ ਜੀ।
ਹਾਂ, ਬਿਲਕੁਲ ਸਹੀ ਹੈ, ਬਹੁਤ ਸੋਹਣੀ ਸੋਚ ਹੈ ਤੁਹਾਡੀ। ਹਾਂਜੀ, ਬਿਲਕੁਲ ਬਿਲਕੁਲ। ਜੀ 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 ਜੀ, ਬਿਲਕੁਲ ਬਿਲਕੁਲ।
ਬਿਲਕੁਲ, you should be responsible.
Gill Sahib, ਸਮਾਂ ਬਹੁਤ ਥੋੜਾ ਰਹਿ ਗਿਆ ਤੇ ਮੈਂ ਨਾ ਬਹੁਤ ਸਾਰੇ ਸਵਾਲ ਪੁੱਛਣੇ ਨੇ, ਹੁਣ ਮੈਂ ਗਾਗਰ 'ਚ ਸਾਗਰ ਹੀ ਭਰਨਾ ਹੈ
ਉਹਦੇ ਸਮਾਂ ਵਧਾ ਲਓ।
ਜੀ। ਪਰਿਵਾਰ ਦੇ ਵਿੱਚ ਕੌਣ ਕੌਣ ਨੇ, ਕਿਹੜੇ ਕਿਹੜੇ ਜੀ ਨੇ, ਉਹਨਾਂ ਬਾਰੇ ਦੱਸਿਓ ਸਾਨੂੰ।
ਮੈਂ ਜੀ, ਮੇਰੀ ਧਰਮ ਪਤਨੀ ਮਿਸਿਸ ਇੰਦਰਾ ਗਿੱਲ, ਉਹਨਾਂ ਨੇ ਪੰਜਾਬ ਯੂਨੀਵਰਸਿਟੀ ਤੋਂ ਐਮਏ ਇੰਗਲਿਸ਼ ਲਿਟਰੇਚਰ ਕੀਤੀ ਹੈ।
ਜੀ। ਹੂੰ
ਦੋ ਲੜਕੇ ਨੇ, they are all doing very well.
ਜੀ। Okay, ਤੇ ਹੁਣ ਮੈਂ ਰੈਪਿਡ ਫਾਇਰ ਤੁਹਾਡੇ ਨਾਲ ਖੇਡਣ ਲੱਗੀ ਹਾਂ। ਸਭ ਤੋਂ ਪਹਿਲਾਂ ਤੁਹਾਡੀ ਫੇਵਰੇਟ ਪਲੇਸ ਕਿਹੜੀ ਹੈ?
ਮੈਂ ਯਾਰਕਸ਼ਾਇਰ ਲਾਇਆ ਜੀ ਇੱਕ ਸਾਲ ਸਰਕਾਰ ਵੱਲੋਂ, ਜਦ ਸਟੱਡੀ ਤੇ ਵਾਸਤੇ ਗਿਆ ਸੀਗਾ।
ਠੀਕ ਹੈ।
It's a beautiful place.
ਅੱਛਾ, Favourite ਤੁਹਾਡਾ ਫੂਡ ਕਿਹੜਾ ਹੈ, ਕੀ ਖਾਣਾ ਪਸੰਦ ਕਰਦੇ ਹੋ ਤੁਸੀਂ?
Punjabi Mughlai.
ਤੇ ਫੇਵਰੇਟ ਅਦਾਕਾਰ ਕਿਹੜੇ ਨੇ? ਮਹਾਰਾਸ਼ਟਰ 'ਚ ਰਹੇ ਹੋ, ਬਹੁਤ ਸਾਰੇ ਫਿਲਮ ਇੰਡਸਟਰੀ ਦੇ ਨਾਲ ਵਾਹ ਵੀ ਪਿਆ ਹੋਏਗਾ।
ਮੇਰਾ ਨਾ ਫੋਰਚੂਨੇਟਲੀ ਧਰਮਿੰਦਰ ਸਾਹਿਬ ਨਾਲ ਕਾਫੀ ਮੁਲਾਕਾਤਾਂ ਹੁੰਦੀਆਂ ਰਹਿੰਦੀਆਂ ਸੀਗੀਆਂ।
ਓ, ਕੀ ਬਾਤ ਹੈ।
ਸੋ ਧਰਮਿੰਦਰ ਸਾਹਿਬ ਦੀ ਐਕਟਿੰਗ ਬੜੀ ਪਸੰਦ ਹੈ ਮੈਨੂੰ, ਰੂਟ ਵਾਲੀ ਐਕਟਿੰਗ ਕਰਦੇ ਆ।
ਠੀਕ ਹੈ। ਅੱਛਾ ਜੀ। ਲਿਟਰੇਰੀ ਪਰਸਨੈਲਿਟੀ ਕਿਹੜੀ ਅੱਛੀ ਲੱਗਦੀ ਹੈ ਫੇਵਰੇਟ?
ਸ਼ਿਵ ਕੁਮਾਰ ਬਟਾਲਵੀ।
ਤੇ ਫੇਵਰੇਟ ਟਾਈਮ ਕਿਹੜਾ? ਪੂਰੇ ਦਿਨਚਰਿਆ ਦੇ ਵਿੱਚ ਕਿਹੜਾ ਇਦਾਂ ਦਾ ਟਾਈਮ ਹੁੰਦਾ ਹੈ ਕਿ ਜਿਹੜਾ ਤੁਹਾਡੇ ਦਿਲ ਨੂੰ ਸਕੂਨ ਦਿੰਦਾ ਹੈ, ਕੁਝ ਐਕਟੀਵਿਟੀਜ਼ ਕਰਕੇ ਜਾਂ ਕੁਝ ਸੁਣ ਕੇ, ਗੁਣਗੁਣਾ ਕੇ?
ਜਿੱਦੇ ਤਾਂ ਜੀ ਗੋਲਫ ਖੇਡਣ ਦਾ ਪ੍ਰੋਗਰਾਮ ਹੋਵੇ, ਉਹਦੇ ਤਾਂ ਸਵੇਰ ਦਾ ਸਵੇਰੇ 6:30 7 ਵਜੇ ਉੱਠ ਕੇ ਗੋਲਫ, ਤੇ ਸ਼ਾਮ ਨੂੰ ਫਿਰ ਜੇ ਕਦੇ ਕੋਈ ਪਾਰਟੀ ਪੂਰਟੀ ਹੋਵੇ ਤਾਂ।
ਠੀਕ ਹੈ। ਹਾਂ। ਤੁਹਾਡੀ ਸਫਲਤਾ ਦਾ ਰਾਜ?
ਲੌਂਗ ਟਰਮ ਵਿਜ਼ਨ ਰੱਖੋ ਤੇ ਲੱਗੇ ਰਹੋ, ਮੁਸ਼ਕਲਾਂ ਜ਼ਰੂਰ ਆਉਣਗੀਆਂ ਬਟ ਸਕਸੈਸ ਹੋਏਗੀ।
ਠੀਕ ਹੈ। ਹੂੰ ਠੀਕ ਹੈ। ਬਹੁਤ ਖੂਬਸੂਰਤ ਵਿਚਾਰ ਔਰ ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ।
Thank you ਜੀ, thank you very much, so nice.
ਰੂਬਰੂ ਪ੍ਰੋਗਰਾਮ ਦਾ ਤੁਸੀਂ ਸ਼ਿੰਗਾਰ ਬਣੇ ਹੋ ਔਰ ਉਮੀਦ ਹੈ ਸਾਡੇ ਪਿਆਰੇ ਦਰਸ਼ਕਾਂ ਨੂੰ ਵੀ ਅੱਜ ਦੀ ਇਹ ਮੁਲਾਕਾਤ ਬਹੁਤ ਪਸੰਦ ਆਈ ਹੋਏਗੀ। ਬਹੁਤ ਬਹੁਤ ਸ਼ੁਕਰੀਆ ਗਿੱਲ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
Thank you, thank you very much ਜੀ।